Punjabi grandma channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਹੀ ਕਾਰਗਰ ਨੁਸਖਾ ਦੱਸਣ ਲੱਗੀ ਹਾਂ। ਅੱਜ ਕੱਲ੍ਹ ਗਰਮੀ ਹੈ ਤੇ ਘਰਾਂ ਵਿੱਚ ਕਾਕਰੋਚ ਬਹੁਤ ਜ਼ਿਆਦਾ ਹੋ ਜਾਂਦੇ ਆ, ਤਾਂ ਇਹਨਾਂ ਨੂੰ ਨਠਾਉਣ ਦਾ ਮੈਂ ਤੁਹਾਨੂੰ ਤਰੀਕਾ ਦੱਸਣ ਲੱਗੀ ਹਾਂ। ਇਹ ਮੇਰਾ ਅਜ਼ਮਾਇਆ ਹੋਇਆ ਹੈ, 100% ਸਹੀ ਤਰੀਕਾ ਹੈ ਇਹ। ਇਹ ਦੇਖੋ, ਆਪਾਂ ਪਹਿਲਾਂ ਲੈਣਾ ਹੈ ਬੋਰਿਕ ਐਸਿਡ। ਇਹ ਕੈਮਿਸਟ ਦੀ ਦੁਕਾਨ ਤੋਂ ਮਿਲ ਜਾਂਦਾ ਆਰਾਮ ਨਾਲ। ਇਹ ਮੈਂ ਲਏ ਆ ਦੋ ਪੈਕਟ। ਇਹ ਥੋੜ੍ਹਾ ਜਿਹਾ ਜ਼ਿਆਦਾ ਹੀ ਬਣਾ ਕੇ ਤੇ, ਕਿਉਂਕਿ ਘਰ ਵਿੱਚ ਸਾਰੇ ਕੋਨਿਆਂ ਕਾਨਿਆਂ 'ਚ ਰੱਖ ਲਈਦਾ। ਇਹ ਦੇਖੋ, ਇਹ ਮੈਂ ਦੋ ਪੈਕਟ ਇਹਦੇ ਖੋਲ੍ਹ ਲੈਣੇ ਆ। ਇਹ ਦੇਖੋ, ਬੋਰਿਕ ਐਸਿਡ ਅੱਛੀ ਤਰ੍ਹਾਂ ਦੇਖ ਲਓ। ਇਹ ਕੈਮਿਸਟ ਦੀ ਦੁਕਾਨ ਤੋਂ ਮਿਲ ਜਾਂਦੇ ਆ ਤੇ ਬਹੁਤੇ ਮਹਿੰਗੇ ਵੀ ਨਹੀਂ। ਇਹ ਮੈਂ ਹੁਣ ਲੈ ਕੇ ਆਈ ਹਾਂ 50 ਰੁਪੀਸ ਦੇ ਦੋ, 25 ਰੁਪੀਸ ਦਾ ਇੱਕ, 50 ਰੁਪਏ ਦੇ ਦੋ ਆਉਂਦੇ ਆ। ਔਰ ਬਾਕੀ ਸਾਰਾ ਸਮਾਨ ਜਿਹੜਾ ਸਾਨੂੰ ਘਰ 'ਚੋਂ ਹੀ ਮਿਲ ਜਾਂਦਾ ਹੈ। ਇਹਦੇ ਲਈ ਸਾਨੂੰ ਦੋ ਪੈਕਟ ਇਹ ਚਾਹੀਦੇ ਆ ਤੇ ਕਣਕ ਦਾ ਆਟਾ, ਉਹ ਤੇ ਆਪਣੇ ਘਰਾਂ 'ਚ ਹੁੰਦਾ ਹੀ ਹੈ। ਆਲਮੋਸਟ ਜਿੰਨਾ ਇਹ ਬੋਰਿਕ ਐਸਿਡ ਹੈ ਨਾ, ਇਹਦੇ ਨਾਲੋਂ, ਇਹ ਦੇਖੋ, ਕਣਕ ਦਾ ਆਟਾ, ਪਾਣੀ ਤੇ ਚੀਨੀ। ਥੋੜ੍ਹੀ ਜਿਹੀ ਆਪਾਂ ਚੀਨੀ ਪਾ ਲਵਾਂਗੇ ਇਹਦੇ ਵਿੱਚ। ਇਹ ਦੇਖੋ, ਇੰਨੀ ਕੁ ਆਪਾਂ ਨੇ ਚੀਨੀ ਪਾ ਲਈ। ਤੇ ਜਿੰਨਾ ਬੋਰਿਕ ਐਸਿਡ ਹੈ ਨਾ, ਉਸ ਤੋਂ ਥੋੜ੍ਹਾ ਜਿਹਾ ਆਪਾਂ ਨੇ ਘੱਟ ਹੀ ਪਾਵਾਂਗੇ ਆਟਾ। ਇਹ ਦੇਖੋ, ਆਪਾਂ ਇੰਨਾ ਕੁ ਆਟਾ ਪਾ ਲਿਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਇਹ ਨਾ ਤੁਸੀਂ ਇੱਕ ਵਾਰੀ ਮੇਰੀ ਗੱਲ ਮੰਨ ਕੇ ਤੇ ਆਪਣਾ ਯੂਜ਼ ਕਰਕੇ ਦੇਖਿਓ, ਇੱਕ ਵੀ ਘਰ ਵਿੱਚ ਤੁਹਾਨੂੰ ਕਾਕਰੋਚ ਨਹੀਂ ਦਿਖਾਈ ਦੇਗਾ 2 ਦਿਨਾਂ ਵਿੱਚ, ਬਲਕਿ ਉਸੇ ਦਿਨ ਦੌੜ ਜਾਂਦੇ ਆ ਸਾਰੇ। ਇਹ ਦੇਖੋ, ਇਹ ਆਪਾਂ ਨੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾਣਾ ਇਹਦੇ ਵਿੱਚ ਤੇ ਇਹਦਾ ਡੋ ਬਣਾ ਲੈਣਾ।
ਬਸ ਇਹ ਧਿਆਨ ਰੱਖਣਾ ਕਿ ਵੈਸੇ ਆਟੇ ਤੇ ਚੀਨੀ ਦਾ ਤਾਂ ਕੋਈ ਨੁਕਸਾਨ ਨਹੀਂ, ਪਰ ਬੋਰਿਕ ਐਸਿਡ ਦਾ ਹੋ ਸਕਦਾ ਕੁਛ। ਬੱਚਿਆਂ ਤੋਂ ਦੂਰ ਰੱਖਣਾ ਤੁਸੀਂ, ਆਪਣਾ ਕੋਨਿਆਂ ਵਿੱਚ ਜਾਂ ਕਿਧਰੇ ਵੀ ਆਪਣਾ ਸਟੋਰ ਵਿੱਚ, ਬਾਥਰੂਮ 'ਚ, ਕਿਚਨ ਦੇ ਥੱਲੇ ਜਿਹੜੇ ਖਾਨੇ ਆ ਬੰਦ, ਉੱਥੇ ਲੁਕੋ ਕੇ ਰੱਖੋ। ਮੈਂ ਤਾਂ ਸਗੋਂ ਕਈ ਵਾਰੀ ਨਾ ਥੋੜ੍ਹਾ ਜਿਹਾ ਢਿੱਲਾ ਬਣਾ ਲੈਂਦੀ ਹਾਂ ਅਤੇ ਉਹ ਫਿਰ ਨਾ ਜਿਵੇਂ ਬਾਥਰੂਮ ਦੇ ਕੋਨਿਆਂ ਵਿੱਚ ਦੀਵਾਰ ਨਾਲ ਥੋੜ੍ਹਾ ਉੱਚਾ ਕਰਕੇ ਚਿਪਕਾ ਦਿੰਦੀ ਹਾਂ। ਇਹਦੀ ਸਮੈਲ ਪਤਾ ਨਹੀਂ ਉਹਨੂੰ ਅੱਛੀ ਨਹੀਂ ਲੱਗਦੀ, ਉਹ ਇੱਕ ਦਿਨ ਵਿੱਚ ਹੀ ਸਾਰੇ ਗਾਇਬ ਹੋ ਜਾਂਦੇ ਆ। ਸੋਫਿਆਂ ਦੇ ਪਿੱਛੇ ਥੋੜ੍ਹਾ ਜਿਹਾ ਸਕਰਟਿੰਗ ਹੁੰਦੀ ਹੈ ਨਾ, ਉਹਦੇ ਨਾਲ ਮੈਂ ਤਾਂ ਚਿਪਕਾ ਦਿੰਦੀ ਹਾਂ। ਤੁਸੀਂ ਕੋਨੇ 'ਚ ਵੀ ਰੱਖ ਦਿਓ, ਪਿੱਛੇ ਕਿਹੜਾ ਬੱਚੇ ਵੜਦੇ ਆ। ਅਤੇ ਆਪਣੇ ਬੈਡਰੂਮ ਵਿੱਚ ਵੀ ਉਹਨਾਂ ਦੇ ਪਿੱਛੇ, ਆਪਣਾ ਜਿਹੜੇ ਬੈੱਡਾਂ ਦੇ ਪਿੱਛੇ ਰੱਖ ਦਿਓ, ਕੋਈ ਚੇਅਰਸ ਦੇ ਪਿੱਛੇ ਰੱਖ ਦਿਓ, ਅੰਦਰ ਕਪਬੋਰਡਾਂ ਦੇ ਵਿੱਚ ਰੱਖ ਦਿਓ। ਇਹ ਦੇਖੋ, ਇਹ ਸਾਡਾ ਆ ਦੇਖੋ, ਇਹ ਤਿਆਰ ਹੋ ਗਿਆ। ਅਤੇ ਬਸ ਇਹਦੀਆਂ ਹੁਣ ਆਪਾਂ ਨੇ ਛੋਟੀਆਂ ਛੋਟੀਆਂ ਗੋਲੀਆਂ ਬਣਾ ਲੈਣੀਆਂ। ਮੈਂ ਤਾਂ ਕਈ ਵਾਰੀ ਨਾ ਇਸ ਤਰ੍ਹਾਂ ਜਿਵੇਂ ਬਾਹਰ ਕਿਧਰੇ ਚਲੀ ਜਾਂਦੀ ਹਾਂ ਥੋੜ੍ਹੀ ਦੇਰ ਵਾਸਤੇ, ਘਰ ਬੰਦ ਵੀ ਹੋਵੇ, ਤਾਂ ਪਿੱਛੇ ਗਰਮੀਆਂ 'ਚ ਤਾਂ ਇੰਨੇ ਕਾਕਰੋਚ ਹੋ ਜਾਂਦੇ ਨੇ, ਆਉਂਦਿਆਂ ਹੀ ਬਸ, ਜਾਂ ਮੈਂ ਜਾਣ ਵੇਲੇ ਰੱਖ ਜਾਂਦੀ ਹਾਂ ਤਾਂ ਕੋਈ ਕਾਕਰੋਚ ਨਹੀਂ ਦਿਸਦਾ, ਅਤੇ ਜਾਂ ਫਿਰ ਆ ਕੇ ਤੁਸੀਂ ਰੱਖਦੇ ਜਾਓ। ਇਹ ਦੇਖੋ, ਇਸ ਤਰ੍ਹਾਂ ਦੀਆਂ ਬਸ ਇਹ ਗੋਲੀਆਂ ਬਣਾਈ ਜਾਣੀਆਂ ਗੋਲ ਗੋਲ। ਅਤੇ ਤੁਸੀਂ ਨਾ ਇੱਕ ਵਾਰੀ ਆਹ ਸਿਰਫ ਤੁਹਾਡੇ 50 ਰੁਪਏ ਲੱਗਣੇ ਆ, ਅਤੇ ਇਹ ਤੁਸੀਂ ਨਾ ਟਰਾਈ ਕਰਕੇ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ। ਜਿਨ੍ਹਾਂ ਦੇ ਕਾਕਰੋਚ, ਅੱਜ ਕੱਲ੍ਹ ਤਾਂ ਕਈ ਵਾਰ ਗਰਮੀਆਂ 'ਚ ਇੰਨੇ ਕਾਕਰੋਚ ਹੋ ਜਾਂਦੇ ਨੇ ਵੀ ਬਾਥਰੂਮ 'ਚ ਰਾਤ ਨੂੰ ਵੜੋ ਅਤੇ ਤਾਂ ਵੀ ਅੰਦਰ ਇੰਝ ਤੁਰਦੇ ਆ ਜਿਵੇਂ ਪਤਾ ਨਹੀਂ ਇਹਨਾਂ ਦਾ ਹੀ ਰਾਜ ਹੁੰਦਾ। ਇਹ ਦੇਖੋ, ਬਸ ਇਹ ਹੁਣ ਤੁਸੀਂ ਸਟੋਰ ਵਿੱਚ, ਅਲਮਾਰੀਆਂ ਦੇ ਪਿੱਛੇ, ਕਪਬੋਰਡ ਵਿੱਚ ਇੱਕ ਇੱਕ ਰੱਖ ਦਿਓ। ਕਿਚਨ ਦੇ ਥੱਲੇ ਖਾਨਿਆਂ ਵਿੱਚ ਇੱਕ ਇੱਕ ਕਿਧਰੇ ਵੀ ਸੁੱਟ ਦਿਓ ਕੋਨੇ ਵਿੱਚ, ਜਾਂ ਇਸ ਤਰ੍ਹਾਂ ਕੰਧ ਨਾਲ ਬਸ ਚਿਪਕਾ ਦਿਓ ਹਲਕਾ ਜਿਹਾ। ਤੇ ਤੁਸੀਂ ਯਕੀਨ ਮੰਨਿਓ ਕਿ ਇੱਕ ਵੀ ਕਾਕਰੋਚ ਤੁਹਾਨੂੰ ਘਰ ਵਿੱਚ ਨਹੀਂ ਦਿਸੇਗਾ। ਚਲੋ ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇਹ ਨੁਸਖਾ ਮੇਰਾ ਪਸੰਦ ਆਏਗਾ। ਉਹ ਤਾਂ ਤੁਸੀਂ ਯੂਜ਼ ਕਰਕੇ ਦੱਸੋਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਤੁਹਾਡਾ ਕਿਵੇਂ ਦਾ ਤੁਹਾਨੂੰ ਇਹ ਲੱਗਿਆ। ਵੀਡੀਓ ਦੇਖਣ ਲਈ ਸ਼ੁਕਰੀਆ। ਖੁਸ਼ ਰਹੋ, ਸਭ ਨੂੰ ਸਤਿ ਸ਼੍ਰੀ ਅਕਾਲ।